ਕਿਉਂਕਿ ਮੈਂ ਵਾਰਾਣਸੀ ਮੋਦੀ ਦੇ ਸਾਹਮਣੇ ਜੀ।
ਕਿੱਥੋਂ ਇਲੈਕਸ਼ਨ ਖੜੇ ਹੋ ਰਹੇ ਹੋ?
ਅੱਛਾ।
ਮੋਦੀ ਸਾਹਿਬ ਦੇ ਸਾਹਮਣੇ। ਉਹ ਦੇਖੋ, ਜੇ ਉਹ ਰਾਜਾ ਵਾ ਨਾ, ਉਹ ਰਾਜਾ ਕਾਹਦਾ ਵਾ ਜਦੋਂ ਸਾਹਮਣੇ ਕੋਈ ਪ੍ਰਜਾ ਨਾ ਖੜੀ ਹੋਈ? ਇਹ ਤੇ ਮਨ ਮਰਜ਼ੀ ਦਾ ਮਾਲਕ ਹੋ ਗਿਆ ਨਾ। ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ, ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਏ ਆ ਤੇ ਤੂੰ ਉਹਦੇ ਸਾਹਮਣੇ ਖੜਾ ਹੁੰਦਾ। ਉਹ ਰੱਬ ਨਹੀਂ ਹੈਗਾ। ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਏਗੀ, ਵਾਰਾਣਸੀ ਤੋਂ ਮੈਂ ਖੜਾ ਹੋ ਰਿਹਾ, ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣੇ ਤੋਂ ਭਾਬੀ ਚੁੰਮਿਆਂ ਵਾਲੀ।
ਅੱਛਾ, ਇਹ ਸਾਰਾ ਵੇ ਗਰੁੱਪ ਕੱਟ ਹੋ ਰਿਹਾ?
ਭਾਜੀ, ਫਿਰ ਕੀ ਹੈ, ਆਪਣੀ ਟੀਮ ਹੈ, ਸਾਡੇ ਬੰਦੇ ਆ, ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ।
ਮੁੱਦੇ ਕੀ ਰਹਿਣਗੇ? ਮੁੱਦੇ ਕੀ ਰਹਿਣਗੇ?
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਐ ਨਾ ਹੋਵੇ ਤੁਸੀਂ ਪੈਸੇ ਲੈ ਕੇ ਬਹਿ ਜਾਓ।
ਭਾਜੀ, ਪੈਸੇ ਤੇ ਮੈਂ ਲੈਂਦਾ ਨਹੀਂ, ਮੈਂ ਹਾਰ ਕਰਾ ਲੂੰਗਾ, ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ। ਤੇ ਮੈਂ ਹੁਣ ਵੋਟਰਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ, ਪੈਸੇ ਧੇਲਾ ਜੋ ਕੁਝ ਮਿਲਦਾ ਲੈ ਲਓ, ਲੈਣ ਤੋਂ ਬਾਅਦ ਵੋਟਾਂ ਤੁਸੀਂ ਪਾ ਦਿਓ ਬਸ। ਇਹ ਭਾਜੀ ਕਮੇਟੀ ਚੱਕੀ ਮੈਂ ਨੱਬੇ ਹਜ਼ਾਰ ਰੁਪਏ ਘੱਟ, ਦਸ ਹਜ਼ਾਰ ਰੁਪਏ ਘੱਟ, ਨੱਬੇ ਹਜ਼ਾਰ ਰੁਪਏ ਪੂਰਾ ਕੀਤਾ ਮੈਂ ਤਾਂ। ਦਸ ਹਜ਼ਾਰ ਲੋਕਾਂ ਕੋਲ ਮੰਗੂ, ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲ ਫੰਡ ਮੰਗ ਰਿਹਾ ਵਾਂ। ਦੇਖੋ, ਸਭ ਤੋਂ ਵੱਡੀ ਇਹ ਗੱਲ ਆ ਕਿ ਮੋਦੀ ਦੇ ਸਾਹਮਣੇ, ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ। ਕਿਸੇ ਕੋਈ ਨਾ ਦਮ ਨਹੀਂ ਹੈਗਾ, ਕਿਸੇ ਪਾਰਟੀ ਤੋਂ ਦਮ ਨਹੀਂ, ਮੇਰੇ ਤੇ ਦਮ ਵਾ, ਮੈਂ ਖੜਾ ਵਾਂ।
ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ, ਕੀ ਕੰਪੀਟੀਸ਼ਨ ਹੋਵੇਗਾ ਤੁਹਾਡਾ?
ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ।
ਕਾਰਨ ਕੀ ਆ?
ਪੰਜ ਹੀ ਪੈਣੀਆਂ ਉਹਨੂੰ ਵੀ। ਇਹ ਇਲੈਕਸ਼ਨ ਵਾਰਾਣਸੀ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ ਤੇ ਲੁਧਿਆਣਾ ਤੋਂ, ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ। ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ, ਸਾਨੂੰ ਮਾਤਾ ਚਿੰਤਪੁਰਨੀ ਦਾ ਆਸ਼ੀਰਵਾਦ ਆ ਜੀ, ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰਨਗੇ। ਔਰ ਇਹ ਵੱਡਾ ਐਲਾਨ ਆ, ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਆਟੋ ਵਾਲੇ ਦਾ ਪੰਗਾ ਪਿਆ ਸੀਗਾ, ਠੀਕ ਆ, ਆਹ ਦੂਜੀ ਵਾਰੀ ਆ ਜੀ। ਪਰ ਕਿਸੇ ਟਾਈਮ ਤੇ ਜੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ, ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ, ਮੈਂ ਨਾਮ ਨਹੀਂ ਲਊਂਗਾ ਉਹਦਾ, ਹੁਣ ਤੁਸੀਂ ਆਪ ਹੀ ਸਮਝ ਲਓਗੇ। ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ। ਜਿੱਥੋਂ ਮੈਨੂੰ ਖੁੰਦਕ ਆਈ ਆ, ਜਿੱਥੋਂ ਮੈਨੂੰ ਐਸਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ, ਤੂੰ ਸ਼ਰੇਆਮ ਗਾਲਾਂ ਕੱਢ ਕੇ ਤੂੰ ਮੈਂ ਮੈਂ ਦੱਸ ਨਾਮ ਨਹੀਂ ਦੱਸਦਾ ਜੀ।
ਗਾਲਾਂ ਕੱਢੀਆਂ ਗਈਆਂ ਜੀ? ਥੋੜਾ ਦੱਸੋ ਨਾ।
ਨਹੀਂ, ਕਲੀਅਰ ਲੋਕਾਂ ਨੂੰ। ਦੇਖੋ, ਮੈਨੂੰ ਮੈਨੂੰ ਦੁੱਖ ਸੀਗਾ ਕਿ ਮੇਰੇ ਐਸਸੀ ਐਸਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ। ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ੍ਹ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ। ਉਹਦੀਆਂ ਮੈਂ ਪੂਛਾਂ, ਛੱਲੀਆਂ, ਦਾਣੇ, ਗੁੱਡੀਆਂ, ਕੀ ਕੁਛ ਮੈਂ ਕੱਟਦਾ ਵਾਂ, ਇਹ ਹੁਣ ਤੁਹਾਨੂੰ ਅੰਮ੍ਰਿਤਸਰ 'ਚ ਹੀ ਪਤਾ ਲੱਗੇਗਾ।
ਅੱਛਾ, ਹੁਣ ਤੁਸੀਂ ਕਿੱਥੋਂ ਇਲੈਕਸ਼ਨ ਖੜੇ ਹੋ ਰਹੇ ਹੋ?
ਕਿਉਂਕਿ ਮੈਂ ਵਾਰਾਣਸੀ ਮੋਦੀ ਦੇ ਸਾਹਮਣੇ ਜੀ।
ਅੱਛਾ।
ਮੋਦੀ ਸਾਹਿਬ ਦੇ ਸਾਹਮਣੇ। ਉਹ ਦੇਖੋ, ਜੇ ਉਹ ਰਾਜਾ ਵਾ ਨਾ, ਉਹ ਰਾਜਾ ਕਾਹਦਾ ਵਾ ਜਦੋਂ ਸਾਹਮਣੇ ਕੋਈ ਪ੍ਰਜਾ ਨਾ ਖੜੀ ਹੋਈ? ਇਹ ਤੇ ਮਨ ਮਰਜ਼ੀ ਦਾ ਮਾਲਕ ਹੋ ਗਿਆ ਨਾ। ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ, ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਏ ਆ ਤੇ ਤੂੰ ਉਹਦੇ ਸਾਹਮਣੇ ਖੜਾ ਹੁੰਦਾ। ਉਹ ਰੱਬ ਨਹੀਂ ਹੈਗਾ। ਸਾਨੂੰ ਹੱਕ ਵਾ ਸਾਡਾ ਪ੍ਰੋਪਗੈਂਡਾ ਸੈਕਟਰੀ, ਸਾਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ, ਇੱਕ ਰਿਕਸ਼ੇ ਚਲਾਉਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ। ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ, ਅੱਜ ਉਹਦਾ ਖੁੱਲ੍ਹ ਕੇ ਵਿਰੋਧ ਕਰੂੰਗਾ ਮੈਂ ਡਟ ਕੇ।
ਅੱਛਾ, ਅੰਮ੍ਰਿਤਸਰੋਂ ਕੌਣ ਖਲੋਏਗਾ?
ਅੰਮ੍ਰਿਤਸਰ ਕੀ ਵਿਜ਼ਨ ਹੈਗਾ ਆਉਂਦਾ?
ਹਾਂਜੀ।
ਅੰਮ੍ਰਿਤਸਰ ਤੋਂ?
ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਏਗੀ, ਵਾਰਾਣਸੀ ਤੋਂ ਮੈਂ ਖੜਾ ਹੋ ਰਿਹਾ, ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣੇ ਤੋਂ ਭਾਬੀ ਚੁੰਮਿਆਂ ਵਾਲੀ।
ਅੱਛਾ, ਇਹ ਸਾਰਾ ਵੇ ਗਰੁੱਪ ਕੱਟ ਹੋ ਰਿਹਾ?
ਭਾਜੀ, ਫਿਰ ਕੀ ਹੈ, ਆਪਣੀ ਟੀਮ ਹੈ, ਸਾਡੇ ਬੰਦੇ ਆ। ਔਰ ਪ- ਜਿੱਥੇ ਹੰਸਰਾਜ ਹੰਸੀ ਖੜੇ ਹੋ ਰਿਹਾ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਹਾ, ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ, ਰੇਹੜੀ ਲੱਗਦੀ ਆ। ਹਾਂਜੀ।
ਤੁਹਾਡੇ ਮੁੱਦੇ ਕੀ ਰਹਿਣਗੇ?
ਹੀਰਾ ਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ।
ਉਹ ਵੀ ਹਾਰ ਜਾਏਗਾ,
ਮਣੀ
ਦਾਵਾ ਵਾ।
ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ, ਜਿੱਤਣਾ ਅਸੀਂ ਆ। ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾਂ ਕਿਉਂ ਨਹੀਂ ਬਦਲ ਸਕਦੇ?
ਨੀਟੂ ਜੀ, ਤੁਹਾਡੇ ਮੁੱਦੇ ਕੀ ਰਹਿਣਗੇ? ਮੁੱਦੇ ਕੀ ਰਹਿਣਗੇ?
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਉਹ ਲੈ, ਲੋਕਾਂ ਨੂੰ ਪਤਾ ਨਹੀਂ ਇਲੈਕਸ਼ਨ ਕਿਹੜੇ ਖਾਤੇ ਲੜੋਗੇ?
ਮੈਂ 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 ਪਹਿਲਾਂ ਪਹਿਲੋਂ ਰੁਕੋ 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 ਸਹੀ ਰੁਕੋ ਔਰ ਖੜ ਤੇ ਜਾਓ, ਖੜ ਤੇ ਜਾਓ।
ਮੈਨੀਫੈਸਟੋ ਕੀ ਕਦੋਂ ਲਾਂਚ ਕਰਨਾ ਆਪਣਾ ਮੈਨੀਫੈਸਟੋ ਦੱਸੋ।
ਮੈਂ ਸ਼ਹਿਰ ਘੁੰਮੂੰਗਾ, ਇੱਥੇ ਦੇ ਨਸ਼ੇ ਦੇ ਮੁੱਦੇ, ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ। ਬਾਕੀ ਮੁੱਦੇ ਡੰਪ ਦੇ ਰੇ- ਜਿੱਥੋਂ ਇੱਥੋਂ ਡੰਪ ਕਿੱਥੇ ਆ, ਕੂੜੇ ਦਾ ਡੰਪ ਕਿੱਥੇ ਆ, ਕੀ ਪ੍ਰੋਬਲਮ ਆ ਰਹੀਆਂ, ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ ਇੱਕ ਸੌ ਵੀਹ ਰੁਪਏ ਦਾ ਕੱਪ ਚਾਹ ਲਾ ਦਿੰਦੇ ਬਈਆਂ ਨੂੰ। ਯਾਰ ਕਮਾਲ ਆ ਯਾਰ, ਇਹ ਸਾਡਾ ਦੇਸ਼ ਹੈ ਕਿ ਕੀ ਹੈ?
ਪੰਜਾਬੀ ਐ ਨਾ ਹੋਵੇ ਤੁਸੀਂ ਪੈਸੇ ਲੈ ਕੇ ਬਹਿ ਜਾਓ।
ਭਾਜੀ, ਪੈਸੇ ਤੇ ਮੈਂ ਲੈਂਦਾ ਨਹੀਂ, ਮੈਂ ਹਾਰ ਕਰਾ ਲੂੰਗਾ, ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ, ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ, ਉਹ ਬਟਨ ਦਬਦੇ ਆ, ਉਹ ਵਰਕਰ ਜਿਹੜੇ ਮਿਹਨਤ ਕਰਦੇ ਆ, ਮਰ ਜਾਂਦੇ ਆ, ਤੇ ਵੱਡੇ ਲੀਡਰ ਪਾਰਟੀਆਂ ਬਦਲਣ ਲੱਗੇ ਪਰ ਰਾਤੋਂ ਰਾਤ ਹੀ ਪੰਜਾਹ ਕਰੋੜ ਸੌ ਕਰੋੜ ਦਾ ਚੱਕ- ਚਕਮਾ ਜਿਹੜਾ ਦੇ ਦਿੰਦੇ ਆ।
ਪਰ ਨੀਟੂ ਜੀ,
ਤੇ ਮੈਂ ਹੁਣ ਵੋਟਰਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ, ਪੈਸੇ ਧੇਲਾ ਜੋ ਕੁਝ ਮਿਲਦਾ ਲੈ ਲਓ, ਲੈਣ ਤੋਂ ਬਾਅਦ ਵੋਟਾਂ ਤੁਸੀਂ ਪਾ ਦਿਓ ਬਸ।
ਨਹੀਂ, ਇਹ ਤੁਸੀਂ ਚੈਲੰਜ ਕਰ ਰਹੇ ਹੋ ਲੋਕਾਂ ਨੂੰ?
ਕਿਉਂ?
ਨੀਟੂ ਸਾਹਿਬ,
ਨੀਟੂ ਜੀ, ਤੁਹਾਡਾ ਬਜਟ ਹੈਗਾ?
ਵੋਟਾਂ ਲੀਡਰ ਪਾਣੀਆਂ, ਹੋਰ ਕਿਹਨੂੰ ਪਾਣੀਆਂ?
ਨੀਟੂ ਜੀ, ਤੁਹਾਡਾ
ਅੱਛਾ ਤੁਸੀਂ
ਹੋਰ ਕੋਈ ਬੰਦਾ ਹੀ ਸਾਹਮਣੇ ਹੈਗਾ।
ਬਜਟ ਕਿੰਨਾ ਕੁ ਹੈਗਾ?
ਪਿਛਲੀ ਵਾਰੀ ਤੁਸੀਂ ਖੜੇ ਸੀ, ਕਿੰਨੀਆਂ ਵੋਟਾਂ ਘਰ ਦੀਆਂ ਵੋਟਾਂ ਪਈ?
ਨੀਟੂ ਜੀ, ਤੁਹਾਡਾ ਬਜਟ ਕਿੰਨਾ ਕੁ ਹੈਗਾ?
ਮੇਰਾ ਬਜਟ ਬਹੁਤ ਥੋੜਾ ਹੈ ਜੀ, ਲੱਖ ਰੁਪਇਆ ਬਜਟ ਸਾਰਾ।
ਘਰ ਦੀਆਂ ਵੋਟਾਂ ਕਿੰਨੀਆਂ ਪਈ?
ਅੱਛਾ,
ਇਹ ਭਾਜੀ ਕਮੇਟੀ ਚੱਕੀ ਮੈਂ ਨੱਬੇ ਹਜ਼ਾਰ ਰੁਪਏ ਘੱਟ, ਦਸ ਹਜ਼ਾਰ ਰੁਪਏ ਘੱਟ, ਨੱਬੇ ਹਜ਼ਾਰ ਰੁਪਏ ਪੂਰਾ ਕੀਤਾ ਮੈਂ ਆਪਣਾ। ਦਸ ਹਜ਼ਾਰ ਲੋਕਾਂ ਕੋਲ ਮੰਗੂ, ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲ ਫੰਡ ਮੰਗ ਰਿਹਾ ਵਾਂ।
ਪਰ ਤੁਹਾਡੇ ਮੁੱਦੇ ਕੀ ਨੇ?
ਦੇਖੋ, ਸਭ ਤੋਂ ਵੱਡੀ ਇਹ ਗੱਲ ਆ ਕਿ ਮੋਦੀ ਦੇ ਸਾਹਮਣੇ, ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ।
ਮੁੱਦੇ ਕੀ ਤੁਹਾਡੇ?
ਕਿਸੇ ਕੋਲ ਨਾ ਦਮ ਨਹੀਂ ਹੈਗਾ, ਕਿਸੇ ਪਾਰਟੀ ਤੋਂ ਦਮ ਨਹੀਂ, ਮੇਰੇ ਤੇ ਦਮ ਵਾ, ਮੈਂ ਖੜਾ ਵਾਂ।
ਨਹੀਂ, ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ, ਕੀ ਕੰਪੀਟੀਸ਼ਨ ਹੋਵੇਗਾ ਤੁਹਾਡਾ?
ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ,
ਕਾਰਨ ਕੀ ਆ
ਅੱਛਾ
ਪੰਜ ਹੀ ਪੈਣੀਆਂ ਉਹਨੂੰ ਵੀ।
ਤੁਹਾਡੇ ਵਾਲੇ?
ਤੇ ਤੁਹਾਨੂੰ ਜਿਹੜੀਆਂ ਪਿਛਲੀ ਵਾਰ ਕਿੰਨੀਆਂ ਪਈਆਂ ਸੀ?
ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀਰਾ,
ਉਧਰ ਉਧਰ ਦਿਓ, ਉਧਰ
ਅੱਛਾ, ਇੱਕ ਮਿੰਟ ਇਹ
ਕਿਉਂਕਿ ਹੀਰਾ ਹੀਰਾ
ਨੀਟੂ ਜੀ, ਤੁਹਾਨੂੰ ਪਿਛਲੀ ਵਾਰ ਕਿੰਨੀਆਂ ਪਈਆਂ ਸੀ?
ਉਧਰ ਦਿਓ।
ਹੀਰਾ ਪਨੀਰ ਵਾਲਾ ਜਿਹੜਾ ਬਹੁਤ ਮਹਿੰਗੀ ਮਹਿੰਗਾ ਪਨੀਰ ਲਾਉਂਦਾ ਤਾਂ ਕਰਕੇ।
ਓਏ, ਉਧਰ ਦਿਓ, ਭਾਈ ਦਾ ਜਵਾਬ ਦਿਓ।
ਅੱਛਾ, ਮੇਰੀ ਬੇਨਤੀ ਹੈ ਕਿ ਅੱਜ ਤੁਸੀਂ ਰਾਮਲੀਲਾ ਮੈਦਾਨ ਨਹੀਂ ਗਏ?
ਹਾਂਜੀ, ਅੱਜ ਜਾਵਾਂ, ਕੱਲ ਜਾਵਾਂਗੇ ਜੀ।
ਤੇ ਉਹਦੇ ਅੱਜ ਤੇ ਮੁੱਕਿਆ ਮੇਲਾ।
ਨਹੀਂ, ਮੇਰੀ ਕਾ ਮੇਲਾ ਮੈਨੂੰ ਪਤਾ ਨਹੀਂ ਸੀਗਾ, ਮੈਂ ਤਾਂ ਅੱਜ ਹੁਣੀ ਆਇਆ ਹੀ ਆ ਭਾਜੀ। ਨੈਕਸਟ ਆਇਆ, ਚਾਹ ਪੀਣ ਲੱਗੇ ਆ, ਹੀਰਾ ਪਨੀਰ ਵਾਲਾ ਪਨੀਰ ਖਾਣ ਲੱਗੇ, ਉਹਨੇ ਮੈਨੂੰ ਥੋੜਾ ਮਹਿੰਗਾ ਲਾਤਾ। ਮੈਂ ਕਿਹਾ ਮੈਨੂੰ ਕੋਈ ਮਹਿੰਗਾ, ਕਹਿੰਦਾ ਤੂੰ ਤਗੜਾ ਲੀਡਰ ਆ। ਮੈਂ ਕਿਹਾ ਯਾਰ ਆਹ ਕਿਹੜੀ ਗੱਲ ਹੋਈ?
ਕਮੇਟੀ ਚੱਕੀ ਨਾ ਨਾਲੇ ਉਹਨੂੰ ਪਤਾ ਲੱਗ ਗਿਆ ਕਮੇਟੀ।
ਅੱਛਾ, ਮੁੱਦੇ ਆਮ ਜਨਤਾ ਦੇ ਵੈਸੇ ਹੁੰਦੇ ਕੀ ਹੈ?
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਫ੍ਰੀ ਖਾ ਕੇ ਜਾਵਾਂਗੇ ਹੁਣ ਉਹਦੇ ਕੋਲ।
ਆਮ ਜਨਤਾ ਕੀ ਚਾਹੁੰਦੀ ਹੈ?
ਉਹ ਕਹਿੰਦਾ ਹੁਣ ਪੈਸੇ ਨਹੀਂ ਲੈਣੇ ਤੇਰੇ ਕੋਲ।
ਆ ਪਰ ਮੋਦੀ ਸਾਹਿਬ ਦੇ ਅੱਗੇ ਖੜੇ ਹੋਣਾ ਬੜੀ ਵੱਡੀ ਗੱਲ ਹੈ।
ਕੈਂਡੀਡੇਟ ਕੈਂਡੀਡੇਟ ਹੋ ਗਏ ਆ।
ਉਹ ਭਾਜੀ ਕੀ ਹੋਇਆ?
ਕੇਜਰੀਵਾਲ ਵੀ ਖੜਾ ਸੀ, ਉਹ ਵੀ ਹਾਰ ਗਿਆ ਜੀ।
ਸੁਣੋ ਮੇਰੀ ਗੱਲ, ਇੱਕ ਰਾਜਾ ਵਾ, ਜੇ ਉਹਦੇ ਸਾਹਮਣੇ ਤਾਨਾਸ਼ਾਹੀ ਸਰਕਾਰ ਨਹੀਂ ਹੋਏਗੀ ਫਿਰ ਉਹ ਰਾਜਾ ਕਾਹਦਾ ਰਹਿ ਗਿਆ? ਫਿਰ ਤਾਂ ਉਹਦੀ ਮਨਮਰਜ਼ੀ ਚੱਲੀ ਨਾ, ਪਿੰਗ ਪੁੰਗੀਆ ਸਰਕਾਰ ਬਣ ਗਈ, ਦਕਸ਼ਣ ਕੋਰੀਆ ਸਰਕਾਰ ਬਣ ਗਈ, ਅਗਲੀ ਵਾਰ ਉਹਨੇ ਵੋਟਾਂ ਨਹੀਂ ਕਰਨ ਦੇਣੀਆਂ, ਠੀਕ ਹੈ ਨਾ? ਇਸ ਕਰਕੇ ਆਪਾਂ ਵੋਟਾਂ ਲੈਣੀਆਂ ਤੇ ਜਿੱਤ ਕੇ ਦਿਖਾਣਾ।